ਇੱਕ ਵਾਰ ਦੀ ਗੱਲ ਆ, ਦੋ ਦੋਸਤ ਆਪਸ 'ਚ ਖੜੇ ਗੱਲਾਂ ਕਰਦੇ ਸੀਗੇ। ਕਹਿੰਦੇ ਵੀ ਤੂੰ ਸਲਮਾਨ ਖਾਨ ਦੀ ਬੜੀ ਇੱਜ਼ਤ ਕਰਦਾ, ਵੀ ਉਹਦਾ ਕਾਰਨ ਕੀ ਆ? ਉਹ ਕਹਿੰਦਾ ਜੀ ਵੀ ਮੇਰੇ ਨਾਨਕੇ ਵੀ ਪਟਿਆਲੇ ਏਰੀਏ 'ਚ ਨੇਗੇ, ਵੀ ਮੈਨੂੰ ਪਤਾ ਲੱਗਿਆ ਵੀ ਪਟਿਆਲੇ ਸਲਮਾਨ ਖਾਨ ਆਇਆ ਸੀਗਾ ਆਪਦੀ ਫਿਲਮ ਦੀ ਸ਼ੂਟਿੰਗ ਕਰਨ, ਤੇ ਉੱਥੇ ਉਹ ਸ਼ੂਟਿੰਗ ਕਰਦਾ ਸੀਗਾ। ਉਹਨੂੰ ਪਤਾ ਲੱਗਿਆ ਵੀ ਇੱਥੇ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਗੁਰਦੁਆਰਾ ਗਾ ਨੌਵੇਂ ਪਾਤਸ਼ਾਹੀ ਦਾ, ਤੇ ਉਹਨੇ ਉੱਥੇ ਮੱਥਾ ਟੇਕਣ ਗਿਆ ਤੇ ਉੱਥੇ ਪਤਾ ਲੱਗਿਆ ਸਲਮਾਨ ਖਾਨ ਨੂੰ ਵੀ ਉੱਥੇ ਕਾਰ ਸੇਵਾ ਚੱਲਦੀ ਸੀ। ਤੇ ਸਲਮਾਨ ਖਾਨ ਕਹਿੰਦਾ ਵੀ ਮੈਂ ਕਹਿੰਦਾ ਵੀ ਜ਼ਰੂਰ ਜੀ, ਕਹਿੰਦਾ ਵੀ ਕੋਈ ਨਾ ਕੋਈ ਭੇਂਟਾ ਦੇ ਕੇ ਜਾਊਂ, ਵੀ ਮੈਂ ਆਪਦੀ ਦਾਨ ਜ਼ਰੂਰ ਕਰਕੇ ਜਾਊਂਗਾ ਗੁਰਦੁਆਰਾ ਸਾਹਿਬ ਨੂੰ। ਤੇ ਇੰਨੀ ਗੱਲ ਕਹਿ ਕੇ ਉਹ ਬੰਬੇ ਚਲਾ ਗਿਆ ਸ਼ੂਟਿੰਗ ਸ਼ਾਟਿੰਗ ਨਿਬੇੜ ਕੇ। ਤੇ ਆਮ ਲ- ਬੰਦੇ ਨੂੰ ਲੱਗਿਆ ਵੀ ਖਨੀ ਕਰੂਗਾ, ਕਹਿੰਦੇ ਨਹੀਂ ਕਰੂਗਾ, ਵੀ ਦਾਨ ਆਪਾਂ ਨੇ ਕੀ ਲੈਣਾ, ਉਹ ਚੁੱਪ ਕਰ ਗਏ। ਤੇ ਉੱਥੋਂ ਫਿਰ ਉਹਨੇ ਇੱਕ ਲੱਖ ਇੱਕ ਹਜ਼ਾਰ ਇੱਟਾਂ ਭੇਜੀਆਂ ਗੁਰਦੁਆਰਾ ਸਾਹਿਬ ਨੂੰ। ਆਮ ਬੰਦੇ ਨੂੰ ਜਾਂ ਆਮ ਲੋਕਾਂ ਨੂੰ ਪਤਾ ਨਹੀਂ ਲੱਗਦਾ, ਕਿਉਂਕਿ ਅਗਲਾ ਜਿਹੜਾ ਦਾਨੀ ਹੁੰਦਾ ਗਾ ਉਹ ਆਪਦਾ ਨਾਮ ਨਹੀਂ ਲੈਂਦਾ, ਤੇ ਜਿਹੜਾ ਨਾਮ ਲੈਂਦਾ ਉਹ ਕਹਿੰਦੇ ਵੀ ਦਾਨੀ ਨਹੀਂ ਹੁੰਦਾ, ਵੀ ਗੁਪਤ ਦਾਨ ਕਰਿਆ ਸੀਗਾ ਸਲਮਾਨ ਖਾਨ ਨੇ। ਤੇ ਬਾਕੀ ਇਹਦਾ ਕਾਰਨ ਇਹ ਵੀ ਹੈਗਾ ਵੀ ਸਲਮਾਨ ਖਾਨ ਵਰਗੇ ਨੇ ਆਪਦੇ ਮੈਨੇਜਰ ਦੀ ਜਾਂ ਆਪਦੇ ਹੇਠ ਕਰਿੰਦਿਆਂ ਦੀ ਡਿਊਟੀ ਲਾ ਦਿੱਤੀ ਵੀ ਤੁਸੀਂ ਛੱਡ ਆਓ, ਤੇ ਉਹਨੇ ਕਿਹੜਾ ਵਿਚਾਰੇ ਨੇ ਭੱਠੇ ਤੇ ਜਾ ਕੇ ਇਹ ਕਹਿਣਾਗਾ ਵੀ ਕਿੰਨੀ ਕਿੰਨੇ ਚ ਪਹੁੰਚ ਕਰੋਗੇ, ਜਾਂ ਵੀ ਮੈਂ ਆਪ ਪਹੁੰਚ ਆਪਦੀ ਕਰ ਲੂੰਗਾ, ਵੀ ਮੇਰਾ ਰੇਟ ਘਟਾ ਦਿਓ। ਪੈਸੇ ਵਾਲੇ ਬੰਦੇ ਨੇ, ਰੱਬ ਨੇ ਉਹਨਾਂ ਨੂੰ ਪਾਵਰ ਦਿੱਤੀ ਹੈਗੀ, ਤੇ ਬਾਕੀ ਉਹਨਾਂ ਨੂੰ ਦਾਨ ਕਰਨ ਦਾ ਬਲ ਬਖਸ਼ੇਗਾ। ਇੱਥੇ ਮੇਰੇ ਵਰਗੇ ਤੋਂ ਹਲੇ ਤੇ ਇੱਕ ਇੱਟ ਦਾਨ ਨਹੀਂ ਹੋਈ ਹੁੰਦੀ ਹੈਗੀ, ਤੇ ਆਮ ਇਨਸਾਨ ਹਵਾ ਕਰਨ ਲੱਗ ਜਾਂਦਾ ਹੈਗਾ। ਕਹਿਣ ਦਾ ਭਾਵ ਇਹ ਹੈਗਾ ਵੀ ਦਾਨ ਜ਼ਰੂਰ ਕਰਨਾ ਚਾਹੀਦਾ ਹੈਗਾ, ਤੇ ਬਾਕੀ ਜੇ ਰੱਬ ਕੁਛ ਦਿੰਦਾ ਦਾਨ ਕਰਨਾ ਚਾਹੀਦਾ ਹੈਗਾ, ਤੇ ਵਾਅਦਾ ਜ਼ਰੂਰ ਪੂਰਾ ਕਰਨਾ ਚਾਹੀਦਾ ਹੈਗਾ।